ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਔਰ ਅੱਜ ਸਾਡੀ ਮੀਟਿੰਗ ਹੈ ਜਿਹੜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ national secretary secretary doctor Sandeep Pathak ji, ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਔਰ ਸਾਡੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ ਜੀ ਔਰ ਸੰਜੇ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਕਿਉਂਕਿ ਛੇ ਮਹੀਨੇ ਈਡੀ ਦੀ ਬਦੌਲਤ, ਬੀਜੇਪੀ ਦੀ ਸਰਕਾਰ ਦੇ ਬਦੌਲਤ ਸਾਡੇ ਰਾਜ ਸਭਾ ਮੈਂਬਰ ਸੰਜੇ ਸਿੰਘ ਜੀ ਜੋ ਜੇਲ੍ਹ ਤੋਂ ਛੁੱਟ ਕੇ ਅੱਜ ਸਾਡੇ ਪੰਜਾਬ ਸੀਐਮ ਹਾਊਸ ਪਹੁੰਚੇ ਸੀਗੇ। ਔਰ ਅੱਜ ਦੀ ਜਿਹੜੇ ਮੀਟਿੰਗ ਦਾ ਏਜੰਡਾ ਸੀਗਾ, ਉਹ ਸੀਗਾ ਪੰਜਾਬ ਦੀਆਂ ਤੇਰਾਂ ਦੇ ਤੇਰਾਂ ਸੀਟਾਂ ਜਿੱਤਣ ਦਾ ਜਿਹੜਾ ਸੀਗਾ, ਜੋ ਸਾਡੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਕਹਿੰਦੇ ਨੇ ਕਿ ਤੇਰਾਂ ਜ਼ੀਰੋ ਪੰਜਾਬ ਦੇ ਵਿੱਚ ਅਸੀਂ ਕਰਕੇ ਜਿਹੜੀਆਂ ਸਾਡੇ ਤੇਰਾਂ ਦੇ ਤੇਰਾਂ ਲੋਕ ਸਭਾ ਮੈਂਬਰ ਨੇ ਉਹਨਾਂ ਨੂੰ ਜਿੱਤਿਆ ਕੇ ਜੋ ਕੇਂਦਰ ਪੰਜਾਬ ਦੇ ਨਾਲ ਵਿਤਕਰਾ, ਜੋ ਆਮ ਆਦਮੀ ਪਾਰਟੀ ਨਾਲ ਵਿਤਕਰਾ, ਜੋ ਆਮ ਆਦਮੀ ਪਾਰਟੀ ਨੂੰ ਅੱਗੇ ਵਧਣ ਤੋਂ ਰੋਕਣ ਵਾਸਤੇ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਇਲੈਕਸ਼ਨ ਦੇ ਵਿੱਚੋਂ ਬਾਹਰ ਰੱਖ ਕੇ ਜੋ ਬੀਜੇਪੀ ਇਲੈਕਸ਼ਨ ਲੜਨਾ ਚਾਹੁੰਦੀ ਆ, ਉਹਦੇ ਸਬੰਧ 'ਚ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਔਰ ਸਾਰੀ ਅਗਲੀ ਸਟ੍ਰੈਟਜੀ ਹੈ ਜਿਹੜੀ ਉਹ ਲਿਖੀ ਗਈ ਹੈ ਕਿ ਇਲੈਕਸ਼ਨ ਜਿਹੜੀ ਲੜਨੀ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਕੈਡਰ ਹੈ ਉਹ ਪਿੰਡ ਪੱਧਰ ਤੱਕ ਪਹੁੰਚਿਆ ਹੋਇਆ। ਸੋ ਪਿੰਡ ਪਿੰਡ ਕਿਵੇਂ ਜਾਣਾ, ਜ਼ਿਲ੍ਹੇ 'ਚ ਕਿਵੇਂ ਕਰਨਾ, ਬੂਥ ਲੈਵਲ ਤੇ ਕਿਵੇਂ ਪਹੁੰਚਣਾ, ਉਹ ਸਾਰੀ ਸਟ੍ਰੈਟਜੀ ਆ ਜਿਹੜੀ ਅੱਜ ਸਾਰਿਆਂ ਨੇ ਰਲ ਕੇ ਜਿਹੜੇ ਉੱਥੇ ਉੱਤੇ ਡਿਸਕਸ਼ਨ ਕੀਤੀ ਆ। ਔਰ ਸਾਰੇ ਐਮਐਲਏ ਸਾਹਿਬਾਨ, ਜਿਹੜੇ ਹਲਕਿਆਂ ਦੇ ਇੰਚਾਰਜ ਨੇ, ਚੇਅਰਮੈਨ ਸਾਹਿਬ, ਜਿੰਨੇ ਵੀ ਮੰਤਰੀ ਸਾਹਿਬਾਨ ਪਹੁੰਚੇ ਸੀਗੇ, ਸਭ ਨੇ ਇੱਕੋ ਸੁਰ ਦੇ ਵਿੱਚ ਕਿਹਾ ਕਿ ਅਸੀਂ ਪੰਜਾਬ ਦੀਆਂ ਤੇਰਾਂ ਦੇ ਤੇਰਾਂ ਜਿਹੜੀਆਂ ਲੋਕ ਸਭਾ ਸੀਟਾਂ ਨੇ ਉਹ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ 'ਚ ਪਾਵਾਂਗੇ, ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੋਰੀ, ਉਹਨਾਂ ਦੀ ਸਿਹਤ ਖਰਾਬ ਹੋ ਗਈ ਅੱਜ।
ਦੇਖੋ, ਨੇਚਰਲੀ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਕਹਿੰਦੇ ਨੇ ਕਿ ਜਿਹੜੇ ਮਹਿਲਾਂ 'ਚ ਪਲੇ ਹੋਏ ਨੇ, ਜਿਨ੍ਹਾਂ ਨੇ ਏਸੀ ਦੇ ਵਿੱਚੋਂ ਬਾਹਰ ਪੈਰ ਨਹੀਂ ਪੁੱਟਿਆ, ਉਹ ਕਦੇ ਵੀ ਧੁੱਪ ਦੇ ਵਿੱਚ ਨਿਕਲ ਨਹੀਂ ਸਕਦੇ। ਔਰ ਹਮੇਸ਼ਾ ਇਹੀ ਪੁੱਛਦੇ ਨੇ ਕਿ ਹੁਣ ਟੈਂਪਰੇਚਰ ਅੱਜ ਕਿੰਨਾ ਹੈ, ਜੇ ਬੱਤੀ ਕਾ ਤਾਂ ਬਾਹਰ ਨਿਕਲਾਂਗੇ, ਜੇ ਬੱਤੀ ਤੋਂ ਜ਼ਿਆਦਾ ਆ, ਅਠੱਤੀ ਆ, ਚਾਲੀ ਆ, ਫਿਰ ਬਾਹਰ ਨਹੀਂ ਨਿਕਲਾਂਗੇ। ਤੁਸੀਂ ਦੇਖਿਆ ਕਿ ਸੁਖਬੀਰ ਬਾਦਲ ਕਿਵੇਂ ਗੱਡੀ ਦੇ ਉੱਤੇ ਛੱਤ ਲਾ ਕੇ ਜਿਹੜਾ ਛਾਂ ਕਰਕੇ ਜਿਹੜੇ ਤੁਰੇ ਫਿਰਦੇ ਸੀ ਪੰਜਾਬ ਦੇ ਵਿੱਚ, ਪੰਜਾਬ ਬਚਾਓ। ਅਸਲ ਦੇ ਵਿੱਚ ਜੇ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ, ਜਦੋਂ ਸਹੀ ਤਰੀਕੇ ਨਾਲ ਸਰਕਾਰਾਂ ਚਲਾਉਂਦੇ, ਤਾਂ ਮੈਨੂੰ ਲੱਗਦਾ ਜਿਹੜਾ ਇਹਨਾਂ ਦਾ ਹੀ ਉਜਾੜਿਆ ਹੋਇਆ ਪੰਜਾਬ ਹੈ ਉਹਨੂੰ ਬਚਾਉਣ ਵਾਸਤੇ ਅੱਜ ਇਹਨਾਂ ਨੂੰ ਬਾਹਰ ਨਿਕਲਣ ਦੀ ਲੋੜ ਨਹੀਂ। ਔਰ ਇੰਨੇ ਸੋਹਲ ਨੇ ਕਿ ਆ ਥੋੜੇ ਦਿਨਾਂ ਦੀ ਜਿਹੜੀ ਪੰਜਾਬ ਯਾਤਰਾ ਇਹਨਾਂ ਨੇ ਕੱਢੀ ਹੋਈ ਸੀ, ਉਹ ਚੋਂ ਕਿਵੇਂ ਆਪਦੇ ਆਪ ਨੂੰ ਆਰਾਮ ਕਰਨ ਵਾਸਤੇ ਕਹਿੰਦੇ ਡਾਇਰੀਆ ਹੋ ਗਿਆ। ਡਾਇਰੀਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਡਾਇਰੀਆ ਕੀ ਹੁੰਦਾ। ਸੋ ਉਸ ਯਾਤਰਾ ਤੋਂ ਬਾਹਰ ਹੋ ਕੇ ਜਿਹੜਾ ਅਰੈਸਟ ਕਰਨ ਵਾਸਤੇ ਚਲੇ ਗਏ ਨੇ। ਸੋ ਮੈਨੂੰ ਲੱਗਦਾ ਜਦ ਤੱਕ ਇਲੈਕਸ਼ਨ ਖਤਮ ਨਹੀਂ ਹੁੰਦੀ ਤਾਂ ਉਦੋਂ ਤੱਕ ਮੈਨੂੰ ਲੱਗਦਾ ਨਹੀਂ ਕਿ ਦੁਬਾਰੇ ਜਿਹੜਾ ਪੰਜਾਬ ਬਚਾਉਣ ਵਾਸਤੇ ਜਿਹੜਾ ਉਹਨਾਂ ਨੇ ਪਖੰਡ ਕੀਤਾ ਸੀ ਉਸ ਵਾਸਤੇ ਵਾਪਸ ਆਉਣਗੇ।
ਜੋੜਾ ਸਾਹਿਬ, ਸੰਜੇ ਸਿੰਘ ਵੱਲੋਂ ਕੀ ਗੁਰਮੰਤਰ ਦਿੱਤਾ ਗਿਆ ਅੱਜ?
ਨਹੀਂ, ਦੇਖੋ, ਸੰਜੇ ਸਿੰਘ ਜੀ ਛੇ ਮਹੀਨੇ ਰਹੇ ਨੇ, ਉਹਨਾਂ ਦੇ ਖਿਲਾਫ ਕੁਝ ਵੀ ਸਾਬਤ ਨਹੀਂ ਹੋਇਆ, ਫੇਰ ਵੀ ਜਦੋਂ ਬਾਹਰ ਆਏ ਕਿਵੇਂ ਸ਼ੇਰ ਵਾਂਗੂ ਦਹਾੜੇ ਨੇ। ਸੋ ਉਹੀ ਆ ਕਿ ਦੇਖੋ, ਸਾਡੇ ਤੇ ਲੱਖ ਪਰਚੇ ਹੋਣ, ਸਾਡੇ ਕੱਲੇ ਕੱਲੇ ਵਰਕਰ ਤੇ, ਕੱਲੇ ਕੱਲੇ ਐਮਐਲਏ ਤੇ, ਕੱਲੇ ਕੱਲੇ ਵਾਲੰਟੀਅਰ ਤੇ ਪਰਚਾ ਹੋ ਜੇ, ਅਸੀਂ ਡਰਨ ਵਾਲੇ ਨਹੀਂ, ਝੁਕਣ ਵਾਲੇ ਨਹੀਂ। ਪੂਰੀ ਪੂਰੀ ਦ੍ਰਿੜਤਾ ਨਾਲ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ। ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਮੋਢੇ ਨਾਲ ਮੋਢਾ ਲਾ ਕੇ, ਅਰਵਿੰਦ ਕੇਜਰੀਵਾਲ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਪਾਰਟੀ ਦੇ ਨਾਲ ਆ ਔਰ ਨਾਲ ਖੜਿਆ।